ਸੋਮ ਪ੍ਰਕਾਸ਼ ਜੀ, ਬਹੁਤ ਵੱਡੀ ਗੱਲ ਹੈ ਕਿ ਤੁਸੀਂ ਜਿਸ ਤਰੀਕੇ ਨਾਲ ਦੋ ਹਜ਼ਾਰ ਉੱਨੀ ਚ ਜਿੱਤ ਕੇ ਆਏ, ਉਸ ਤੋਂ ਪਹਿਲਾਂ ਤੁਸੀਂ ਦੋ ਵਾਰ ਵਿਧਾਇਕ ਰਹੇ ਹੋ, ਫਗਵਾੜੇ ਦੀ ਗੱਲ ਕਰ ਲਈਏ, ਉਸ ਤੋਂ ਪਹਿਲਾਂ ਤੁਸੀਂ ਆਈਏਐਸ ਰਹੇ ਹੋ, ਯਾਨੀ ਤੁਸੀਂ ਧਰਾਤਲ ਤੇ ਵੀ ਰਹੇ ਹੋ, ਲੋਕਾਂ ਨਾਲ ਵੀ ਜੁੜੇ ਹੋ, ਬਿਊਰੋਕ੍ਰੇਸੀ ਵੀ ਤੁਸੀਂ ਦੇਖੀ ਹੈ। ਪਰ ਜੇ ਅਸੀਂ ਕੰਮ ਦੀ ਗੱਲ ਕਰ ਲਈਏ, ਤੁਸੀਂ ਘੱਟ ਬੋਲਣ ਵਾਲਿਆਂ ਚੋਂ ਇਹ ਵੀ ਅਸੀਂ ਦੇਖਦੇ ਹਾਂ, ਪਰ ਜੇ ਕੰਮ ਦੀ ਗੱਲ ਕਰੀਏ, ਪਿਛਲੇ ਪੰਜ ਸਾਲ 'ਚ ਕੰਮ ਕਿੰਨਾ ਕੁ ਜਿਹੜਾ ਤੁਸੀਂ ਆਪਣੇ ਇਲਾਕੇ 'ਚ ਕਰਾਇਆ, ਕਿਉਂਕਿ ਬਹੁਤ ਵੱਡਾ ਜਿਹੜਾ ਹੈਗਾ ਉਹ ਇੱਕ ਲਿਸਟ ਹੈ।
ਦੇਖੋ, ਮੈਨੂੰ ਪੂਰਨ ਤੌਰ 'ਤੇ ਸੰਤੁਸ਼ਟੀ ਹੈ ਕਿ ਮੈਂ ਆਪਣੇ ਹਲਕੇ ਲਈ ਜਿੰਨੇ ਕੰਮ ਕੀਤੇ ਨੇ, ਉਹ ਇੱਕ ਆਮ ਐਮ ਪੀ ਨਾਲੋਂ ਕਈ ਗੁਣਾ ਵੱਧ ਹੋ ਸਕਦੇ ਨੇ। ਮੈਂ ਜਦੋਂ ਪਿਛਲੇ ਕੰਪੇਨ ਸ਼ੁਰੂ ਕੀਤੀ ਦੋ ਹਜ਼ਾਰ ਉੱਨੀ 'ਚ, ਲੋਕੀ ਕਹਿੰਦੇ ਸੀ ਹੁਸ਼ਿਆਰਪੁਰ 'ਚ ਕੋਈ ਅੱਛਾ ਹਸਪੀਟਲ ਚਾਹੀਦਾ। ਮੈਂ ਦੋ ਮੈਡੀਕਲ ਕਾਲਜ, ਇੱਕ ਹੁਸ਼ਿਆਰਪੁਰ ਲਈ, ਇੱਕ ਕਪੂਰਥਲੇ ਲਈ, ਦੋ ਮੇਰੇ ਜ਼ਿਲ੍ਹੇ ਪੈਂਦੇ ਆ, ਇਹਨਾਂ ਲਈ ਮਨਜ਼ੂਰ ਕਰਾਏ। ਭਾਰਤ ਸਰਕਾਰ ਨੇ ਆਪਣਾ ਬਣਦਾ ਹਿੱਸਾ ਪੰਜਾਬ ਸਰਕਾਰ ਨੂੰ ਦੇ ਦਿੱਤਾ। ਉਹਦੇ ਟੈਂਡਰ ਵਗੈਰਾ ਲੱਗ ਰਹੇ ਨੇ, ਨਕਸ਼ੇ ਤਿਆਰ ਹੋ ਚੁੱਕੇ ਨੇ। ਪੰਜਾਬ ਸਰਕਾਰ ਦੀ ਥੋੜ੍ਹੀ ਦੇਰੀ ਜ਼ਰੂਰ ਹੋਈ, ਉਹਨਾਂ ਨੇ ਸ਼ੁਰੂ ਨਹੀਂ ਕੀਤਾ ਕੰਮ। ਇਹ ਦੋ ਮੈਡੀਕਲ ਕਾਲਜ ਮੈਂ ਮਨਜ਼ੂਰ ਕਰਾਏ ਨੇ। ਦੂਸਰਾ ਫੋਰ ਲੇਨਿੰਗ ਰੋਡ ਜਿਹੜੀ ਪੰਦਰਾਂ ਸੌ ਤਰਵੰਜਾ ਕਰੋੜ ਰੁਪਏ ਦੀ ਲਾਗਤ ਨਾਲ ਫਗਵਾੜਾ ਤੋਂ ਹੁਸ਼ਿਆਰਪੁਰ ਤੱਕ, ਇਹਦੇ ਟੈਂਡਰ ਵੀ ਹੋ ਗਏ ਨੇ, ਕੰਮ ਵੀ ਅਲਾਟ ਹੋ ਗਿਆ, ਕੰਮ ਸ਼ੁਰੂ ਹੋ ਰਿਹਾ। ਦੋ ਬਾਈਪਾਸ ਸੱਤ ਸੱਤ ਸੌ ਕਰੋੜ ਦੇ, ਭੋਗਪੁਰ, ਦਸੂਹਾ, ਮੁਕੇਰੀਆਂ, ਤਿੰਨ ਬਾਈਪਾਸ ਜਿਹੜੇ ਰੋਡ 'ਤੇ, ਜਿਹੜੇ ਤਕਰੀਬਨ ਦੋ ਹਜ਼ਾਰ ਕਰੋੜ ਰੁਪਏ 'ਤੇ ਖਰਚ ਹੋਣਾ। ਅਤੇ ਘੁਮਾਣ ਤੋਂ ਲੈ ਕੇ ਟਾਂਡਾ, ਟਾਂਡਾ ਤੋਂ ਲੈ ਕੇ ਹੁਸ਼ਿਆਰਪੁਰ ਤੱਕ ਫੋਰ ਲੇਨਿੰਗ ਰੋਡ ਜਿਹੜੀ ਅੰਮ੍ਰਿਤਸਰ ਤੋਂ ਅੱਗੇ ਹੁੰਦੀ ਆ ਰਹੀ ਹੈ, ਇਹ ਮਨਜ਼ੂਰ ਹੋ ਚੁੱਕੀ ਹੈ। ਏਅਰਪੋਰਟ ਦੀ ਗੱਲ ਕਰੀਏ, ਏਅਰਪੋਰਟ ਆਦਮਪੁਰ ਦਾ ਇੱਕ ਸੌ ਦਸ ਕਰੋੜ ਦੀ ਲਾਗਤ ਨਾਲ ਨਵੀਂ ਬਿਲਡਿੰਗ ਤਿਆਰ ਹੋ ਕੇ ਫਲਾਈਟਸ ਉੱਤੇ ਸ਼ੁਰੂ ਹੋ ਗਈਆਂ। ਰੇਲਵੇ ਦੀ ਗੱਲ ਕਰੀਏ, ਫਗਵਾੜੇ ਦਾ ਰੇਲਵੇ ਸਟੇਸ਼ਨ, ਹੁਸ਼ਿਆਰਪੁਰ ਦਾ ਰੇਲਵੇ ਸਟੇਸ਼ਨ ਵਰਲਡ ਕਲਾਸ ਬਣ ਰਿਹਾ। ਸਾਰੇ ਦੇਖ ਕੇ ਐਂ ਲੱਗਦਾ ਜਿਵੇਂ ਕੋਈ ਹੋਟਲ ਦੀ ਬਿਲਡਿੰਗ 'ਤੇ ਅਸੀਂ ਐਂਟਰ ਕਰ ਰਹੇ ਹੁੰਦੇ ਹਾਂ। ਚਾਹੇ ਹਾਈਵੇ ਦੀ ਗੱਲ ਹੋਵੇ, ਚਾਹੇ ਰੇਲਵੇ ਦੀ ਗੱਲ ਹੋਵੇ ਜਾਂ ਦੂਸਰੀ ਕੋਈ ਗੱਲ, ਫਗਵਾੜੇ ਵਿੱਚ ਬੰਦੇ ਭਾਰਤ ਟ੍ਰੇਨ ਦਾ ਰੁਕਣਾ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ।
ਮੈਮ, ਬੜੀ ਵੱਡੀ ਗੱਲ ਹੈ ਜਿਹੜੀ ਇਹ ਗੱਲ ਕਰ ਰਹੇ ਨੇ। ਕਈ ਵਾਰੀ ਇਹ ਦੇਖਿਆ ਜਾਂਦਾ ਕਿ ਇੱਕੋ ਪਾਰਟੀ ਦੇ ਜਿਹੜੇ ਸਾਂਸਦ ਹੁੰਦੇ ਨੇ, ਜਦ ਉਹਨਾਂ ਦੀ ਟਿਕਟ ਕੱਟੀ ਜਾਂਦੀ ਹੈ, ਦੂਸਰਾ ਜਿਹੜਾ ਕੈਂਡੀਡੇਟ ਹੁੰਦਾ ਉਹ ਤੋਂ ਜਵਾਬਦੇਹੀ ਹੁੰਦੀ ਹੈ ਕਿ ਤੁਹਾਡੇ ਪੁਰਾਣੇ ਸਾਂਸਦ ਨੇ ਕੰਮ ਕੀ ਕਰਾਇਆ ਸੀਗਾ, ਤੁਹਾਡੇ ਤਾਂ ਹਸਬੈਂਡ ਨੇ ਹੋ ਗਏ ਨੇ, ਮੈਂ ਕੰਮ ਬਹੁਤ ਕਰਾਏ ਨੇ। ਜਵਾਬਦੇਹੀ ਇਹੀ ਹੋਏਗੀ ਕਿ ਮੇਰੇ ਪਤੀ ਨੇ ਇੰਨੇ ਸਾਰੇ ਕੰਮ ਕਰਾਤੇ ਨੇ।
ਦੇਖੋ ਜੱਟ ਇਹਨਾਂ ਦੇ ਜਿਹੜੇ ਕੰਮ ਕੀਤੇ ਆ, ਦੋ ਵਾਰ ਇੱਥੋਂ ਐਮ ਐਲ ਏ ਜਿੱਤੇ ਆ ਫਗਵਾੜੇ ਤੋਂ। ਇਸ ਕਰਕੇ ਹੀ ਸਾਡੀ ਰਿਹਾਇਸ਼ ਜਿਹੜੀ ਸੀ ਫਗਵਾੜੇ ਵਿੱਚ ਸੀ, ਕਿਉਂਕਿ ਫਗਵਾੜੇ ਦੇ ਲੋਕਾਂ ਨੇ ਬਹੁਤ ਮਾਣ ਦਿੱਤਾ ਸੀ ਸਾਨੂੰ। ਔਰ ਇਹ ਤੇ ਬਾਕੀ ਸਾਰੇ ਹਲਕੇ ਦੇ ਕੰਮ ਆ, ਫਗਵਾੜੇ ਦੇ ਵਿੱਚ ਤੇ ਇਸ ਤੋਂ ਇਲਾਵਾ ਵੀ ਬਹੁਤ ਜਿਹੜੇ ਕੰਮ ਇਹਨਾਂ ਨੇ ਕਰਾਏ ਆ। ਫਗਵਾੜਾ ਜਦੋਂ ਅਸੀਂ ਬਾਰਾਂ ਚ ਆਏ ਸੀ ਤੇ ਬਹੁਤ ਗੰਦੇ ਏਰੀਏ ਸੀ, ਤੁਸੀਂ ਆਮ ਪਬਲਿਕ ਵਿੱਚ ਵੀ ਸਰਵੇ ਕਰਕੇ ਜਾਇਓ, ਅੱਜ ਸਾਰਾ ਕੁਛ ਹੈ, ਸੀਵਰੇਜ ਪਏ ਆ, ਲਾਈਟਾਂ ਲੱਗੀ ਗਈਆਂ, ਰੋਡਸ ਬਣੇ ਪਏ ਆ ਔਰ ਬੱਚੇ ਅੱਛੇ ਏਰੀਏ 'ਚ ਆਪਣੇ ਆਪ ਨੂੰ ਮਹਿਸੂਸ ਕਰਦੇ ਆ। ਹੁਣ ਤਿੰਨ ਚਾਰ ਅੰਡਰਪਾਸ ਉਹ ਬਣ ਰਹੇ ਆ, ਓਵਰ ਬ੍ਰਿਜ ਬਣ ਰਿਹਾ ਆ, ਸਾਰੇ ਇਹਨਾਂ ਨੇ ਕਰਾਏ ਆ, ਉਹ ਚੱਲ ਰਹੇ ਆ, ਜਿੱਦਾਂ ਜਿੱਦਾਂ ਬਣੀ ਜਾਂਦੇ ਆ ਅੱਗੇ ਚੱਲੀ ਜਾਂਦੇ। ਪਿੰਡਾਂ ਦੇ ਲੋਕਾਂ ਨੂੰ ਬਹੁਤ ਸਹੂਲਤਾਂ ਦਿੱਤੀਆਂ ਆ ਔਰ ਇਹ ਆਮ ਪਬਲਿਕ ਜਾਣਦੀ ਹੈ, ਸਾਨੂੰ ਤੇ ਜਵਾਬ ਦੇਣ ਦੀ ਵੀ ਲੋੜ ਨਹੀਂ ਪੈਂਦੀ, ਉਹ ਆਪੇ ਹੀ ਦੱਸ ਦਿੰਦੇ ਆ।
ਲੁਧਿਆਣੇ ਦੀ ਇੰਡਸਟਰੀ ਯੂਪੀ 'ਚ ਜਾ ਰਹੀ ਹੈ, ਉਹ ਯੋਗੀ ਆਦਿੱਤਿਆਨਾਥ ਦੇ ਨਾਲ ਮੀਟਿੰਗ ਕਰਦੇ ਨੇ ਕਿ ਅਸੀਂ ਇੱਥੇ ਆ ਰਹੇ ਹਾਂ। ਇੱਕ ਇੰਡਸਟਰੀ ਲਈ ਕੀ ਚਾਹੀਦਾ ਹੁੰਦਾ? ਸਭ ਤੋਂ ਪਹਿਲਾਂ ਸਕਿਲਡ ਲੇਬਰ ਚਾਹੀਦੀ ਹੁੰਦੀ ਹੈ, ਟਰਾਂਸਪੋਰਟੇਸ਼ਨ ਚਾਹੀਦੀ ਹੁੰਦੀ ਹੈ, ਰਿਸੋਰਸਸ ਚਾਹੀਦੇ ਹੁੰਦੇ ਨੇ, ਸਿਕਿਉਰਿਟੀ ਚਾਹੀਦੀ ਹੁੰਦੀ ਹੈ। ਇਹ ਸਾਰੀਆਂ ਕੀ ਇੱਥੇ ਨਹੀਂ ਮਿਲ ਪਾ ਰਹੀਆਂ ਨੇ?
ਸਭ ਤੋਂ ਜ਼ਰੂਰੀ ਹੈ ਕਿਸੇ ਦੇਸ਼ 'ਚ ਤਰੱਕੀ ਕਰਨ ਲਈ, ਖੁਸ਼ਹਾਲੀ ਲਈ ਮਾਹੌਲ ਠੀਕ ਹੋਣਾ, ਕੰਜੀਨੀਅਲ ਐਟਮੋਸਫੀਅਰ, ਜਿੱਥੇ ਲੋਕੀ ਆਪਣੇ ਆਪ ਨੂੰ ਸੇਫ ਸਮਝਣ, ਫਿਰ ਹੀ ਇੰਡਸਟਰੀ ਲੱਗ ਸਕਦੀ ਹੈ। ਯੂਪੀ 'ਚ ਲਾਅ ਐਂਡ ਆਰਡਰ ਬਿਲਕੁਲ ਠੀਕ ਹੋ ਚੁੱਕਾ, ਕੋਈ ਆਦਮੀ ਕੋਈ ਜੁਰਤ ਨਹੀਂ ਕਰ ਸਕਦਾ। ਯੋਗੀ ਜੀ ਨੇ ਇਹੋ ਜਿਹਾ ਮਾਹੌਲ ਉੱਥੇ ਪੈਦਾ ਕੀਤਾ। ਮੈਂ ਤੇ ਇਨਵੈਸਟ ਯੂਪੀ ਦੀ ਕੀਤੀ ਕਰਾਇਆ ਸੀ ਯੋਗੀ ਸਾਹਿਬ ਨੇ, ਮੈਂ ਸੈਂਟਰ ਗਵਰਨਮੈਂਟ ਵੱਲੋਂ ਗਿਆ ਸੀ। ਮੈਂ ਉੱਥੇ ਬੋਲਦਿਆਂ ਕਿਹਾ ਸੀ ਵੀ ਯੋਗੀ ਜੀ, ਕਿਸੇ ਵਕਤ ਪੰਜਾਬ 'ਚ ਤੁਹਾਡੇ ਲੱਖ ਹਜ਼ਾਰਾਂ ਲੋਕ ਪੰਜਾਬ 'ਚ ਨੌਕਰੀ ਕਰਨ ਆਉਂਦੇ ਸੀ, ਹੁਣ ਉਹ ਹੌਲੀ ਹੌਲੀ ਘਟਣ ਲੱਗ ਗਏ, ਔਰ ਹੁਣ ਤਾਂ ਇਹ ਹੋਣ ਲੱਗਾ ਵੱਡੇ ਵੱਡੇ ਇੰਡਸਟਰੀ ਛੱਡ ਕੇ ਤੁਹਾਡੇ ਕੋਲ ਆ ਰਹੇ ਨੇ ਪੰਜਾਬ ਦੇ। ਪੰਜਾਬ ਦੇ ਲੋਕੀ ਯੋਗੀ ਜੀ ਨੂੰ ਯਾਦ ਕਰਦੇ ਨੇ, ਯੋਗੀ ਵਰਗਾ ਚੀਫ ਮਿਨਿਸਟਰ ਚਾਹੀਦਾ ਕਹਿੰਦੇ ਆ ਨਾ।
ਸ਼ਾਇਦ ਇਹੀ ਰੀਜ਼ਨ ਲੱਗਦਾ ਕਿ ਤਕਰੀਬਨ ਤਿਰਾਨਵੇਂ ਸੌ ਦੇ ਕਰੀਬ ਜਿਹੜੇ ਛੋਟੇ ਵੱਡੇ ਉਦਯੋਗ ਨੇ, ਉਹ ਪੰਜਾਬ ਤੋਂ ਬਾਹਰ ਹੁਣ ਦੋ ਸਾਲਾਂ 'ਚ ਹੀ ਚਲੇ ਗਏ ਆ।
ਬਦਕਿਸਮਤੀ ਹੈ, ਇਹ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ, ਇੰਡਸਟਰੀ ਦੇ ਸਟੇਟ ਸਬਜੈਕਟ, ਸੈਂਟਰ ਤਾਂ ਹੈਲਪ ਕਰਦਾ, ਸਟੇਟ ਸਬਜੈਕਟ ਹੈ, ਸਟੇਟ ਦੀ ਜ਼ਿੰਮੇਵਾਰੀ ਹੈ ਮਾਹੌਲ ਨੂੰ ਠੀਕ ਕਰਨਾ, ਇੰਡਸਟਰੀ ਨੂੰ।
ਪਿਆਰ ਜ਼ਰੂਰ ਜਤਾਉਂਦੇ ਆ।
ਲੱਗ ਰਿਹਾ ਐਂਟੀ ਇਨਕੰਬੈਂਸੀ ਥੋੜ੍ਹੀ ਜਿਹੀ ਹੋਏਗੀ, ਕਿਉਂਕਿ ਦੋ ਵਾਰ ਜਿੱਤੇ ਨੇ, ਹੈ ਨਾ? ਪਾਰਟੀ ਤਾਂ ਦੋ ਵਾਰ ਜਿੱਤੀ ਹੈ, ਤੁਸੀਂ ਇੱਕ ਵਾਰੀ ਜਿੱਤੇ, ਉਸ ਤੋਂ ਪਹਿਲਾਂ ਵਿਜੇ ਸਾਂਪਲਾ ਜੀ ਸੀਗੇ। ਕੋਈ ਲੱਗਦਾ ਕਿ ਇਸ ਤਰੀਕੇ ਦੀ ਹੋਏਗੀ?
ਨਹੀਂ, ਐਂਟੀ ਇਨਕੰਬੈਂਸੀ ਨਹੀਂ, ਲੋਕੀ ਖੁਸ਼ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਬਹੁਤ ਵਧੀਆ ਕੰਮ ਕੀਤੇ ਹੈ, ਸਗੋਂ ਇਹਦਾ ਫਾਇਦਾ ਹੋਏਗਾ। ਜਿੰਨੇ ਕੰਮ ਹੋਏ ਆ, ਮੈਂ ਕਹਿੰਦਾ ਆਮ ਐਮ ਪੀ ਨਾਲੋਂ ਕਈ ਗੁਣਾ ਵੱਧ ਅਸੀਂ ਕੰਮ ਕੀਤੇ ਆ। ਇਸ ਕਰਕੇ ਲੋਕਾਂ ਨੂੰ ਪਤਾ ਹੈ ਬਹੁਤ ਸਾਰੇ ਕੰਮ।
ਪਰ ਕਈ ਵਾਰੀ ਇਹ ਵੀ ਹੁੰਦਾ, ਲਹਿਰ ਵੀ ਦੇਖ ਰਹੇ ਹੁੰਦੇ ਨੇ ਲੋਕ ਕਿਸ ਪਾਸੇ ਜਾਂਦੀ ਹੈ। ਕਈ ਵਾਰੀ ਕਈ ਵਿਧਾਇਕ ਅਸੀਂ ਸੁਣੇ ਕਹਿੰਦੇ ਨੇ ਕੰਮ ਬਹੁਤ ਕਰਾਇਆ ਸੀ ਪਰ ਲਹਿਰ 'ਚ ਅਸੀਂ ਵੀ ਬਹਿ ਗਏ।
ਲਹਿਰ ਤਾਂ ਪਾਰਟੀ ਐਸਾ ਨਹੀਂ ਹੈ, ਭਾਰਤੀ ਜਨਤਾ ਪਾਰਟੀ ਦੀ ਲਹਿਰ ਚੱਲ ਰਹੀ ਹੈ, ਲਹਿਰ ਵੀ ਭਾਰਤੀ ਜਨਤਾ ਪਾਰਟੀ ਦੀ ਹੈ, ਕੰਮ ਵੀ ਭਾਰਤੀ ਜਨਤਾ ਪਾਰਟੀ ਦੀ ਹੈ, ਲਕਸ਼ ਵੀ ਭਾਰਤੀ ਜਨਤਾ ਭਾਰਤੀ ਜਨਤਾ ਪਾਰਟੀ ਦਾ। ਇਸ ਕਰਕੇ ਲੋਕਾਂ ਨੂੰ ਪਤਾ ਜੇ ਕੋਈ ਦੇਸ਼ ਦਾ ਕੁਝ ਬਣ ਸਕਦਾ ਤਾਂ ਇਹ ਨਰਿੰਦਰ ਭਾਈ ਮੋਦੀ ਜੀ।
ਮੈਮ, ਇੱਕ ਤੁਹਾਡੇ ਤੋਂ ਸਵਾਲ ਬਹੁਤ ਜ਼ਰੂਰੀ ਹੈ ਕਿ ਜਿਹੜੇ ਲੋਕ ਦੇਖ ਰਹੇ ਨੇ ਇਸ ਵਕਤ, ਪੂਰਾ ਪੰਜਾਬ ਦੇਖ ਰਹੇ ਹੋਣਾ, ਹੁਸ਼ਿਆਰਪੁਰ ਦੇ ਲੋਕ ਦੇਖ ਰਹੇ ਹੋਣੇ, ਟਾਂਡਾ ਦੀ ਗੱਲ ਕਰ ਲਈਏ, ਮੁਕੇਰੀਆਂ ਦੀ, ਦਸੂਹੇ ਦੀ ਗੱਲ ਕਰ ਲਈਏ, ਤਲਵਾੜੀ ਦੀ, ਸਾਰੇ ਪਾਸੇ ਦੀ ਗੱਲ ਕਰ ਲਈਏ, ਆਖਿਰਕਾਰ ਤੁਹਾਡਾ ਵਿਜ਼ਨ ਕੀ ਹੈ? ਅੱਗੇ ਜੇ ਤੁਸੀਂ ਸਾਂਸਦ ਬਣਦੇ ਹੋ ਤੇ ਅੱਗੇ ਹੁਸ਼ਿਆਰਪੁਰ ਨੂੰ ਕਿਵੇਂ ਲੈ ਕੇ ਜਾਓਗੇ? ਜਿਹੜੇ ਇਹਨਾਂ ਨੇ ਕੰਮ ਕਰਾਏ ਨੇ ਉਹ ਕੰਟੀਨਿਊਟੀ 'ਚ ਰਖਵਾਓਗੇ, ਉਹ ਤਾਂ ਚਲੋ ਜ਼ਾਹਿਰ ਜਿਹੀ ਗੱਲ ਹੈ, ਪਰ ਉਸ ਤੋਂ ਇਲਾਵਾ ਹੋਰ ਕੀ ਕੰਮ ਕਰਾਓਗੇ ਤੁਸੀਂ?
ਦੇਖੋ, ਕੰਮ ਪਹਿਲਾਂ ਵੀ ਬਹੁਤ ਕੀਤੇ ਹੈ ਔਰ ਜਿਹੜੇ ਅੱਗੇ ਲੋਕਾਂ ਨੇ ਦੱਸਣੇ ਆ, ਮੈਂ ਲੋਕਾਂ ਦੇ ਵਿੱਚ ਜਾਂਦੀ ਆ। ਰਹਿੰਦੇ ਕੰਮ ਤਾਂ ਜਿਹੜੇ ਉਹ ਪੂਰੇ ਹੋਣੇ ਹੀ ਹੋਣੇ ਆ, ਕਿਉਂਕਿ ਉਹ ਪਾਸ ਹੋ ਚੁੱਕੇ ਆ, ਉਹ ਕਰਨੇ ਹੀ ਆ। ਔਰ ਆਮ ਪਬਲਿਕ ਦੇ ਵਿੱਚ ਜਾ ਕੇ ਮੈਂ ਪੁੱਛਦੀ ਹੁੰਦੀ ਆ, ਕਦੀ ਵੀ ਅਸੀਂ ਵਾਅਦੇ ਨਹੀਂ ਕੀਤੇ ਸਾਰੀਆਂ ਇਲੈਕਸ਼ਨਾਂ ਦੇ ਵਿੱਚ, ਕਦੀ ਵੀ ਵਾਅਦੇ ਨਹੀਂ ਕਰਦੇ ਆ, ਕਿਉਂਕਿ ਮੈਂ ਸਾਰਿਆਂ ਨੂੰ ਕਹਿੰਦੀ ਹੁੰਦੀ ਵਾਅਦੇ ਕੀਤੇ ਤਾਂ ਝੂਠੇ ਹੋ ਜਾਂਦੇ ਆ। ਸੋ ਅਸੀਂ ਪਬਲਿਕ 'ਚ ਜਾਣਾ, ਜੋ ਉਹਨਾਂ ਨੇ ਆਪਣੇ ਮੁੱਦੇ ਦੱਸਣੇ ਆ ਸਾਨੂੰ, ਉਹਨਾਂ ਨੂੰ ਲੈ ਕੇ ਕੰਮ ਕਰਨਾ।
ਨਹੀਂ, ਇੱਕ ਇੱਕ ਪਾਰਟੀ ਦਾ ਗਰੰਟੀਆਂ ਦੇ ਕੇ ਆਈ ਸੀ ਸਟੇਟ 'ਚ, ਦੂਜੀ ਤੁਹਾਡੀ ਪਾਰਟੀ ਵੀ ਅੱਜਕੱਲ੍ਹ ਗਰੰਟੀਆਂ ਦੇ ਰਹੀ ਹੈ।
ਨਹੀਂ, ਅਸੀਂ ਕੋਈ ਗਰੰਟੀ ਨਹੀਂ ਦਿੰਦੇ ਖਾਸ ਕਰਕੇ।
ਜੋ ਗਰੰਟੀ ਇਹ ਹੈ ਜੋ ਦੇਸ਼ ਦੇ ਵਿਕਾਸ ਲਈ, ਵਿਕਸਿਤ ਭਾਰਤ ਬਣਾਉਣ ਲਈ ਆਪਾਂ ਗਰੰਟੀ ਦੀ ਗੱਲ ਕਰਦੇ ਹਾਂ, ਔਰ ਦੇਸ਼ ਨੇ ਮੋਦੀ ਰਾਸ਼ਟਰ ਬਣਨਾ, ਵਿਕਸਿਤ ਦਾ ਮਤਲਬ ਜਿਵੇਂ ਇੰਗਲੈਂਡ, ਅਮਰੀਕਾ ਡਿਵੈਲਪਡ ਕੰਟਰੀ, ਉਸ ਤਰ੍ਹਾਂ ਦਾ ਦੇਸ਼ ਬਣਾਉਣਾ ਦੋ ਹਜ਼ਾਰ ਸੰਤਾਲੀ ਤੱਕ। ਅੱਜ ਦੇਖੋ ਪੰਜਵੀਂ ਸਭ ਤੋਂ ਵੱਡੀ ਇਕੋਨਮੀ ਹੈ ਵਰਲਡ ਦੇ ਵਿੱਚ, ਇੰਗਲੈਂਡ ਨੂੰ ਪਿੱਛੇ ਛੱਡ ਕੇ ਅਸੀਂ ਪੰਜਵੇਂ ਸਥਾਨ 'ਤੇ ਪਹੁੰਚੇ ਹਾਂ। ਦੋ ਤਿੰਨ ਸਾਲਾਂ 'ਚ ਅਸੀਂ ਤੀਜੇ ਨੰਬਰ 'ਤੇ ਪਹੁੰਚ ਜਾਣਾ, ਇਹ ਆਪਣੇ ਆਪ 'ਚ ਬਹੁਤ ਵੱਡੀਆਂ ਪ੍ਰਾਪਤੀਆਂ।